ਜਗਰਾਉਂ ਦੇ ਸੀ ਜੀ ਸਰਦਾਰ ਹਾਕਮ ਸਿੰਘ ਜੀ। ਜੀ ਦੇਖੋ ਜੀ, ਇਹ 'ਚ ਵੀ ਟੈਲੀਫੋਨ ਨੰਬਰ ਦੇਣ ਲੱਗਿਆ ਜੀ। ਸਰਦਾਰ ਹਾਕਮ ਸਿੰਘ ਸੀ ਜੀ ਜਗਰਾਉਂ ਦੇ, ਤੇ ਵੀ ਉਹ ਸਰਦਾਰ ਹਰਚਰਨ ਸਿੰਘ ਜਿਹੜੇ ਸਰਦਾਰ ਕਲੋਥ ਹਾਊਸ ਵਾਲੇ ਆ, ਇਹਨਾਂ ਦੇ ਰਿਸ਼ਤੇਦਾਰੀ ਚੋਂ ਸੀ। ਤੇ ਮੇਰੇ ਸਤਿਕਾਰਯੋਗ ਪਿਤਾ ਜੀ ਦੇ ਉਹ ਕਲਾਸ ਫੈਲੋ ਸੀ, ਇਕੱਠੇ ਪੜ੍ਹਦੇ ਹੁੰਦੇ ਸੀ। ਉਹ ਚਲੇ ਗਏ ਤੇ ਅਸੀਂ ਜਗਰਾਉਂ ਹੀ ਸੀ ਰਹਿੰਦੇ, ਤੇ ਉਹ ਚਲੇ ਗਏ ਸੀ ਅਫਰੀਕਾ ਚਲੇ ਗਏ ਸੀ। ਅਫਰੀਕਾ ਚਲੇ ਗਏ ਸੀ ਤੇ ਫਿਰ ਅਫਰੀਕਾ ਜਾ ਕੇ ਅਫਰੀਕਾ ਦੇ ਹਾਲਾਤ ਉਹ ਖਰਾਬ ਹੋ ਗਏ ਜੀ। ਤੇ ਉਹਨਾਂ ਨੇ ਵੀ ਬਾਬਾ ਜੀ ਕੋਲ ਵੀ ਉੱਥੇ ਆਏ ਤੇ ਬਾਬਾ ਜੀ ਕੋਲ ਬੇਨਤੀ ਕੀਤੀ। ਡਬਲ ਮਾਈਂਡਡ ਸੀ ਵੀ ਜਾਂ ਤਾਂ ਅਸੀਂ ਪਰਮਾਨੈਂਟ ਇੰਡੀਆ ਆ ਜਾਈਏ ਜਾਂ ਅਸੀਂ ਇੰਗਲੈਂਡ ਚਲੇ ਜਾਈਏ, ਕਿਉਂਕਿ ਇੰਗਲੈਂਡ ਦੀ ਉਦੋਂ ਛੋਟ ਦਿੱਤੀ ਸੀ। ਅਫਰੀਕਾ ਨੂੰ ਕਿਹਾ ਸੀ ਵੀ ਜੇ ਕਿਸੇ ਨੇ ਵੀ ਆਉਣਾ ਤੇ ਵੀ ਇੰਗਲੈਂਡ ਵੀ ਆ ਸਕਦਾ, ਤੇ ਉਹਨਾਂ ਨੇ ਇੰਗਲੈਂਡ ਦੀ ਛੋਟ ਦਿੱਤੀ ਸੀ ਉਹ ਕਰਕੇ ਵੀ ਤੁਸੀਂ ਆ ਸਕਦੇ ਹੋ। ਤੇ ਉਹ ਜਿਹੜੇ ਸੀ ਜੀ, ਫਿਰ ਉਹਨਾਂ ਨੇ ਵੀ ਦੋ ਚਿੱਤੀ ਸੀ, ਉਹ ਕਹਿੰਦੇ ਵੀ ਅਸੀਂ ਕੀ ਕਰੀਏ? ਤੇ ਬਾਬਾ ਜੀ ਕੋਲ ਬੇਨਤੀ ਕੀਤੀ ਤੇ ਬਾਬਾ ਜੀ ਨੂੰ ਕਹਿੰਦੇ ਅਸੀਂ ਕੀ ਕਰੀਏ ਬਾਬਾ ਜੀ, ਅਸੀਂ ਇੰਗਲੈਂਡ ਜਾਈਏ ਜਾਂ ਇੰਡੀਆ ਆ ਜਾਈਏ? ਤੇ ਬਾਬਾ ਜੀ ਕਹਿੰਦੇ ਤੁਸੀਂ ਇੰਗਲੈਂਡ ਚਲੇ ਜਾਓ। ਬਾਬਾ ਜੀ ਨੇ ਇੰਗਲੈਂਡ ਦਾ ਕਿਹਾ। ਤੇ ਉੱਥੇ ਆਪਦੀ ਦਸਵੰਧ ਵੀ ਕੱਢਦੇ ਹੁੰਦੇ ਸੀ ਉਹ, 5-5 ਹਜ਼ਾਰ ਰੁਪਇਆ ਦਸਵੰਧ, ਉਹਨਾਂ ਵੇਲਿਆਂ 'ਚ ਦਸਵੰਧ ਹੁੰਦਾ ਸੀ ਜੀ ਉਹ। ਤੇ ਆਪਣਾ ਇੰਗਲੈਂਡ ਦੇ ਵਿੱਚ ਰੈਵਨਿਊ, ਇਨਲੈਂਡ ਰੈਵਨਿਊ ਦੇ ਵਿੱਚ ਨਾ ਜੀ, ਉਹ ਆਪਣਾ ਰੈਵਨਿਊ ਸਰਵਿਸ ਦੇ ਵਿੱਚ ਉਹ ਇੰਸਪੈਕਟਰ ਸੀ, ਇੰਗਲੈਂਡ ਦੇ ਵਿੱਚ ਵੀ ਲੱਗੇ ਹੋਏ ਸੀ ਤੇ ਪੜ੍ਹੇ ਲਿਖੇ ਸੀ। ਤੇ ਉਹਨਾਂ ਨੇ ਵੀ ਕਰਕੇ ਬਾਬਾ ਜੀ ਕੋਲ ਬੇਨਤੀ ਕੀਤੀ ਵੀ ਕਹਿੰਦੇ ਹੁਣ ਕੀ ਕਰੀਏ? ਬਾਬਾ ਜੀ ਕਹਿੰਦੇ ਵੀ ਤੁਸੀਂ ਇੰਗਲੈਂਡ ਚਲੇ ਜਾਓ। ਫਿਰ ਉਹ ਇੰਗਲੈਂਡ ਚਲੇ ਗਏ ਸੀ। ਇੰਗਲੈਂਡ ਗਏ ਸੀ ਤੇ ਫਿਰ ਉਹਨਾਂ ਨੇ ਬੇਨਤੀ ਕੀਤੀ ਵੀ ਬਾਬਾ ਜੀ ਵੀ ਸਾਨੂੰ ਵੀ ਬੱਚੇ ਦੀ ਵੀ ਸਾਨੂੰ ਬੱਚੇ ਵੀ ਗੁਰਸਿੱਖੀ ਜੀਵਨ ਵਾਲੇ ਬੱਚੇ ਚਾਹੀਦੇ ਆ। ਵੀ ਉਹ ਤੁਸੀਂ ਵੀ ਉਹ ਕਿਰਪਾ ਕਰੋ ਵੀ ਗੁਰਸਿੱਖੀ ਜੀਵਨ ਵਾਲੇ ਬੱਚੇ ਚਾਹੀਦੇ ਆ, ਵੀ ਸਾਨੂੰ ਉਹ ਬੱਚੇ ਬਖਸ਼ੋ ਜੀ। ਤੇ ਬਾਬਾ ਜੀ ਬੱਚੇ ਹੱਸਣ ਲੱਗ ਗਏ। ਬਾਬਾ ਜੀ ਕਹਿੰਦੇ ਵੀ, ਕਹਿੰਦੇ ਗੁਰਸਿੱਖੀ ਕਿਸ ਤਰ੍ਹਾਂ? ਵੀ ਕਹਿੰਦੇ ਜੀ ਵੀ ਸਾਨੂੰ ਸਾਡੇ ਬੱਚੇ ਜਿਹੜੇ ਹੋਣ ਨਾ ਜੀ, ਵੀ ਉਹ ਵੀ ਅੰਮ੍ਰਿਤਧਾਰੀ ਹੋਣ ਤੇ ਵੀ ਗੁਰਬਾਣੀ ਦੀ ਪਾਠ ਕਰ ਸਕਦੇ ਹੋਣ। ਤੇ ਬਾਬਾ ਜੀ ਕਹਿੰਦੇ ਕੋਈ ਨਾ, ਕਹਿੰਦੇ ਵੀ ਗੁਰੂ ਸਾਹਿਬ ਦਾ ਫਰਮਾਨ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਬਾਬਾ ਜੀ ਇਹ ਬਚਨ ਕੀਤੇ ਵੀ ਕਹਿੰਦੇ ਵੀ ਇਹ ਵੀ ਇਸ ਤਰ੍ਹਾਂ ਵੀ ਕੋਈ ਗੱਲ ਨਹੀਂ ਕੋਈ। ਫਿਰ ਉਹਨਾਂ ਦੇ ਫਿਰ ਇੰਗਲੈਂਡ ਆ ਗਏ ਸੀ। ਫਿਰ ਇੰਗਲੈਂਡ ਚ ਆ ਕੇ ਨਾ ਜੀ ਉਹ ਉਸ ਤੋਂ ਬਾਅਦ ਉੱਥੇ ਵੀ ਆਪਣੇ ਇਹ ਤੋਂ ਹੈਗਾ ਜੀ 8 ਮਾਰਚ 2021 ਨੂੰ ਉਹ ਸਰਬਸ ਹੋ ਗਈ ਸੀ। ਤੇ ਸੋ ਉੱਥੇ ਇੰਗਲੈਂਡ ਚ ਆ ਕੇ ਵੀ ਉਹਨਾਂ ਦੇ ਬੱਚੇ ਵਿੱਚੋਂ ਵੀ ਇੱਧਰ ਵੀ ਆ ਗਏ, ਆਪਣਾ ਅਮਰੀਕਾ ਆ ਗਏ, ਵੀ ਆ ਗਏ ਤੇ ਉਹ ਇੱਥੇ ਵੀ ਆ ਬੱਚੇ ਉਹਨਾਂ ਦੇ, ਤੇ ਕੁਝ ਬੱਚੇ ਇੰਗਲੈਂਡ ਵੀ ਆ। ਤੇ ਉਹਨਾਂ ਦੇ ਜੀ ਫਿਰ ਬਾਬਾ ਜੀ ਬੱਚੇ ਕੀਤੇ ਵੀ ਕਹਿੰਦੇ ਬਾਬਾ ਜੀ ਸਾਨੂੰ ਵੀ ਗੁਰਸਿੱਖੀ ਜੀਵਨ ਵਾਲੇ ਬੱਚੇ ਬਖਸ਼ੋ ਜੀ, ਜਿਹੜੇ ਵੀ ਹਰ ਵਕਤ ਵੀ ਅਸੀਂ ਵੀ ਉਹ ਵੀ ਕਰ ਸਕਦੇ ਆ, ਵੀ ਪਾਠ ਵੀ ਕਰਨ, ਵੀ ਹੋਰ ਕਰਨ। ਫਿਰ ਬਾਬਾ ਜੀ ਨੇ ਜੀ ਉਹਨਾਂ ਦੇ ਦੇਖੋ ਜੀ ਘਰੇ ਵੀ ਇੰਨੀ ਬਖਸ਼ਿਸ਼ ਕੀਤੀ। ਉਹਨਾਂ ਦੇ ਜੀ ਘਰੇ ਵੀ ਉਹਨਾਂ ਦੇ ਸੱਤ ਲੜਕੇ ਹੋਏ ਆ ਤੇ ਇੱਕ ਲੜਕੀ ਹੋਈ ਆ। ਤੁਸੀਂ ਹੁਣ ਹੈਰਾਨ ਹੋਵੋਗੇ ਇਹ ਸੁਣ ਕੇ, ਸੱਤੇ ਲੜਕੇ ਅੰਮ੍ਰਿਤਧਾਰੀ ਆ, ਸੱਤੇ ਲੜਕੇ ਅਖੰਡ ਪਾਠੀ ਆ ਤੇ ਵੀ ਆਪਣਾ ਅਖੰਡ ਪਾਠੀ ਸੀ ਤੇ ਉਹਨਾਂ ਦੀ ਲੜਕੀ ਆ ਇੱਕ, ਤੇ ਲੜਕੀ ਦਾ ਹੈਗਾ ਤੇਜਿੰਦਰਪਾਲ ਕੌਰ ਲੜਕੀ ਦਾ ਨਾਮ ਹੈ। ਤੇ ਉਹ ਵੀ ਪਾਠ ਕਰ ਲੈਂਦੇ, ਉਹ ਵੀ ਵੀ ਯਾਨੀ ਕਿ ਵੀ ਅਖੰਡ ਪਾਠੀ ਆ। ਮੇਰੇ ਖਿਆਲ ਤਿੰਨ ਕੁ ਲੜਕੇ ਮੇਰੇ ਖਿਆਲ ਪਾਠ ਕਰ ਲੈਂਦੇ ਆ, ਵੀ ਅਖੰਡ ਪਾਠ ਸਾਹਿਬ ਕਰ ਲੈਂਦੇ ਆ, ਬਾਕੀ ਉਹ ਪਾਠ ਕਰਦੇ ਹਨ। ਇਹ ਆ। ਉਹ ਤੇ ਲੜਕੇ ਸਾਰੇ ਸਰੂਪ ਦੇ ਵਿੱਚ, ਸਿੱਖੀ ਸਰੂਪ ਦੇ ਵਿੱਚ। ਪਹਿਲਾ ਲੜਕਾ ਹੋਇਆ ਜੀ, ਪਹਿਲੀ ਲੜਕੀ ਹੋਈ ਤੇਜਿੰਦਰਪਾਲ ਕੌਰ। ਫਿਰ ਉਹਨਾਂ ਨੇ ਬੇਨਤੀ ਕੀਤੀ ਬਾਬਾ ਜੀ ਕੋਲ, ਬਾਬਾ ਜੀ, ਉਹ ਲੜਕੀ ਹੋਈ ਆ। ਬਾਬਾ ਜੀ ਕਹਿੰਦੇ ਕੋਈ ਨਾ, ਪਹਿਲਾਂ ਕੰਨਿਆ ਹੁੰਦੀ ਹੈ, ਫਿਰ ਵੀ ਆਪਣਾ ਉਸ ਤੋਂ ਬਾਅਦ ਵੀ ਆਊਗਾ, ਵੀ ਪਹਿਲਾਂ ਲਕਸ਼ਮੀ ਆਉਂਦੀ, ਫਿਰ ਨਰਾਇਣ ਆਉਂਦਾ। ਫਿਰ ਬਾਬੇ ਨੇ ਬਚਨ ਕੀਤੇ। ਉਹੀ ਗੱਲ ਉਹਨਾਂ ਦੇ ਘਰੇ ਜੀ ਫਿਰ ਸੱਤ ਲੜਕਿਆਂ ਨੇ ਜਨਮ ਲਿਆ ਜੀ। ਪਹਿਲਾ ਲੜਕਾ ਹੈਗਾ ਹਰਿੰਦਰਪਾਲ ਸਿੰਘ, ਦੂਜਾ ਹੈਗਾ ਗੁਰਸ਼ਰਨਪਾਲ ਸਿੰਘ, ਤੀਜਾ ਹੈਗਾ ਅਰਵਿੰਦਰਪਾਲ ਸਿੰਘ, ਚੌਥਾ ਹੈ ਕਮਲਜੀਤ ਸਿੰਘ, ਪੰਜਵਾਂ ਹੈਗਾ ਹਰਜੀਤ ਸਿੰਘ, ਛੇਵਾਂ ਹੈਗਾ ਦਰਸ਼ਨ ਸਿੰਘ, ਸੱਤਵਾਂ ਹੈਗਾ ਬਲਰਾਮ ਸਿੰਘ। ਇਹ ਲੜਕੇ ਜੀ ਇੱਥੇ ਅੱਜ ਕੱਲ੍ਹ ਫਿਰ ਵਿੱਚ ਅੱਧਾ ਪਰਿਵਾਰ ਇਹਨਾਂ ਦਾ ਇੰਗਲੈਂਡ ਰਹਿੰਦਾ, ਅੱਧਾ ਪਰਿਵਾਰ ਇੱਥੇ ਅਮਰੀਕਾ ਰਹਿੰਦਾ। ਇਹ ਵੀ ਬਖਸ਼ਿਸ਼ ਕੀਤੇ, ਬਹੁਤ ਪ੍ਰੇਮੀ ਸੀ ਇਹ। ਮੇਰੇ ਪਿਤਾ ਜੀ ਨਾਲ ਉੱਥੇ ਸੇਵਾ ਕਰਦੇ ਰਹੇ ਜੀ, ਆਹ ਆਪਣਾ ਦਮਦਮਾ ਸਾਹਿਬ ਝੋਰੜੀ ਵੀ ਸੇਵਾ ਕਰਦੇ ਰਹੇ ਪਰਿਵਾਰ। ਤੇ ਵੀ ਉਹਨਾਂ ਦੀ ਮੈਂ ਫੋਟੋ ਵੀ ਪਾਊਂਗਾ। ਉੱਥੇ ਦਮਦਮਾ ਸਾਹਿਬ ਝੋਰੜੀ ਬਹੁਤ ਸੇਵਾ ਕੀਤੀ ਇਹਨਾਂ ਨੇ। ਉੱਥੇ ਬਾਬਾ ਜੀ ਉਹਨਾਂ ਦਮਦਮਾ ਸਾਹਿਬ ਬਣਾ ਰਹੇ ਸੀ। ਉੱਥੇ ਵੀ ਮੇਰੇ ਪਿਤਾ ਜੀ ਨਾਲ ਸਾਈਕਲਾਂ ਤੇ ਜਾਂਦੇ ਹੁੰਦੇ ਸੀ, ਜਗਰਾਉਂ ਤੋਂ ਜਾਂਦੇ ਸੀ। ਫਿਰ ਜਦੋਂ ਮੇਰੇ ਪਿਤਾ ਜੀ ਇੰਗਲੈਂਡ ਆਏ, ਉਦੋਂ ਸਾਨੂੰ ਮਿਲਣ ਵੀ ਆਉਂਦੇ ਸੀ, ਘਰੇ ਆਉਂਦੇ ਸੀ, ਮਿਲਣ ਆਉਂਦੇ ਸੀ। ਤੇ ਇੰਗਲੈਂਡ ਦੇ ਵਿੱਚ ਤੇ ਇਨਕਮ ਟੈਕਸ ਇੰਸਪੈਕਟਰ ਲੱਗੇ ਰਹੇ ਆ। ਤੇ ਵੀ ਹਮੇਸ਼ਾ ਦਾੜ੍ਹਾ ਪ੍ਰਕਾਸ਼ ਰੱਖਦੇ ਸੀ ਇੰਗਲੈਂਡ 'ਚ। ਤੇ ਵੀ ਉਹ ਬਾਬਾ ਜੀ ਤੇ ਅਥਾਹ ਸ਼ਰਧਾ ਸੀ Dhan Dhan Baba Isher Singh Ji ਮਹਾਰਾਜ ਦੀ। ਇਹ ਵੀ ਸਾਖੀ ਹੈ ਜੀ ਇੱਕ, ਬੜੀ ਅਚੰਭੇ ਵਾਲੀ ਸਾਖੀ ਹੈ ਜੀ। ਦੇਖੋ ਜੀ ਤੁਸੀਂ, ਫਿਰ ਉਹਨੇ ਫਿਰ ਮਗਰ ਵੀ ਸੱਤ ਬੱਚੇ ਹੋਏ ਤੇ ਇੱਕ ਲੜਕੀ ਹੋਈ ਗੁਰਸਿੱਖੀ ਦੇ ਵਿੱਚ। ਹੁਣ ਇਹ ਜਿਹੜੇ ਲੜਕੇ ਆ ਬੱਚੇ ਇਹਨਾਂ ਦੇ, ਤੇ ਹੁਣ ਵੀ ਆਪਣੇ ਇੱਥੇ ਅਮਰੀਕਾ ਰਹਿੰਦੇ ਆ ਜੀ ਆਪਣੇ ਵਿੱਚੋਂ, ਤੇ ਉਹ ਸੰਤ ਬਾਬਾ ਗੁਰਦੇਵ ਸਿੰਘ ਜੀ ਉਹਨਾਂ ਦਾ ਠਾਠ ਬਣਾਇਆ ਜੀ ਸਮਾਧ ਵਾਲਿਆਂ ਦੇ ਉੱਥੇ ਆਪਣਾ ਹਿਊਸਟਨ, ਹਿਊਸਟਨ ਦੇ ਮਗਰ ਉੱਥੇ 30-35 ਘਰ ਆ ਜੀ, ਆਪਣੀ ਲੋਕੈਲਿਟੀ ਹੈ ਜੀ ਆਪਣੇ ਬੰਦੇ ਦੀ। ਤੇ ਉਹਨਾਂ ਵਿੱਚ ਇਹਨਾਂ ਦੇ ਮੇਰੇ ਖਿਆਲ ਤਿੰਨ ਘਰ ਆ ਜੀ, ਇਹਨਾਂ ਦੇ ਆਪਦੇ ਤਿੰਨ ਘਰ ਆ ਉੱਥੇ ਲਏ ਹੋਏ। ਤੇ ਉੱਥੋਂ ਕੀਰਤਨ ਕਰਨ ਵੀ ਆਉਂਦੇ ਆ ਤੇ ਉੱਥੇ ਵੀ ਠਾਠ ਦੇ ਮਗਰਲੇ ਪਾਸੇ ਆ। ਤੇ ਕੀਰਤਨ ਕਰਨ ਵੀ ਆਉਂਦੇ ਤੇ ਵੀ ਸਾਰੇ ਰੌਲਾ ਵੀ ਲਾਉਂਦੇ ਆ, ਸੰਪੜ ਪਾਠ ਦੀਆਂ ਰੌਲਾ ਲਾਉਂਦੇ ਆ। ਸੰਪੜ ਪਾਠ ਉਹਨਾਂ ਦੇ Dhan Dhan Baba Gurdev Singh Ji ਮਹਾਰਾਜ ਨੇ, ਬਾਬਾ ਜੀ ਵਰਸਾਏ ਨਾ, ਉਹ ਜਿੰਨੇ ਵੀ ਪਾਠ ਕਰਾਉਂਦੇ ਆ, ਜ਼ਿਆਦਾ ਸੰਪੜ ਪਾਠਾਂ ਤੇ ਜ਼ੋਰ ਦਿੰਦੇ ਆ। ਸੰਪੜ ਪਾਠ, ਸਪਤਾਹਿਕ ਸੰਪੜ ਪਾਠ ਉਹਨਾਂ ਤੇ ਜ਼ੋਰ ਦਿੰਦੇ ਆ, ਉਹ ਕਰਾਉਂਦੇ ਹੁੰਦੇ ਸੀ, ਹੈ ਜੀ।